ਜੇ ਵੈਸੇ ਗੱਲ ਕਰੀਏ ਮੌਸਮ ਦੀ, ਮੌਸਮ ਵਧੀਆ ਕੱਲ੍ਹ ਨਾਲੋਂ, ਬੱਦਲ ਬੁੱਦਲ ਬਣੇ ਹੋਏ ਆ।
ਨਜ਼ਾਰੇ
ਪਿਛਲੇ ਸਾਲ ਇੱਥੇ ਆਇਆ ਸੀ ਮੈਂ ਤੇ ਮੀਂਹ ਪੈ ਗਿਆ। ਅੱਜ ਵੀ ਉਹੀ ਬਣਿਆ ਤਾਂ ਪਿਆ ਸੀ ਕੰਮ, ਪਰ ਹਾਲੇ ਨਾ ਹੁਣ ਧੁੱਪ ਨਿਕਲੀ ਫਿਰ ਥੋੜ੍ਹੀ ਬਹੁਤੀ, ਬੱਦਲ ਤਾਂ ਹੈਗੇ ਆ ਤੇ ਟਲ ਗਿਆ ਵੈਸੇ।
ਡੇਢ ਦਿਨ ਹੀ ਹੋਇਆ ਸੀ, ਟਲ ਗਿਆ ਤੇ ਪਾਸੇ ਪਾਸੇ ਨਾ ਪੈ ਗਿਆ ਨਾਰਾਜ਼।
ਹਾਂ ਲੈ ਵੀ ਜੋਤਾ ਪੂਰਾ ਕਰਕੇ ਘਰੇ ਆ ਗਏ ਆ ਤੇ ਬਹੁਤ ਜ਼ਿਆਦਾ ਗਰਮੀ ਸੀ ਅੱਜ ਫਿਰ। ਗਰਮੀ ਤਾਂ ਚੱਲ ਐਂ ਚੱਲੀ ਜਾਣੀ ਆ। ਲਓ ਜੀ, ਇੱਦਾਂ ਦੇ ਹਾਲ ਤਾਂ ਸਾਰੀ ਦਿਹਾੜੀ ਆ ਪਸੀਨੋ ਪਸੀਨੀ ਵਾਲੇ। ਤੇ ਆਹ ਦੇਖੋ, ਆਹ ਲੱਗ ਗਿਆ ਇੱਕ ਤੇ ਆਹ ਲੱਗ ਗਿਆ ਦੂਜਾ। ਉਹ ਉਹਦਾ ਉਰੇ ਨੂੰ ਮੁੜਿਆ ਹੁੰਦਾ, ਐਂ ਤਾਂ ਇੱਧਰ ਨੂੰ, ਇਹ ਕੀ ਚੱਕਰ? ਵਜੇ ਤੋਂ ਵਲੌਗ ਸਟਾਰਟ ਕਰੀਦਾ, ਪੰਜ ਵਜੇ ਆਪਣਾ ਵਲੌਗ ਸਟਾਰਟ ਹੋ ਜਾਂਦਾ। ਇੱਦਾਂ ਗਰਮੀ ਆਉਂਦੀ ਆ ਜਿਵੇਂ ਆਹ। ਹੁਣ ਤਾਂ ਚੱਲ ਪੱਖਾ ਨਹੀਂ ਚੱਲਦਾ, ਮਾੜਾ ਮੋਟਾ ਸੁਕਾ ਦਿੰਦਾ ਪੱਖਾ, ਪੱਖਾ ਬੰਦ ਪਿਆ ਵਾ। Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਪੰਜ ਵੱਜ ਗਏ ਆ ਤੇ ਆਹ ਦੇਖੋ, ਛੋਲੇ ਰਾਤ ਨੂੰ ਭਿੱਜ ਰੱਖੇ ਸੀ ਤੇ ਸਵੇਰੇ ਸਵੇਰੇ ਖਾ ਲਈਦੇ ਆ ਤੇ ਗਰਮੀ ਵਾਸਤੇ ਬਹੁਤ ਚੰਗੇ ਹੁੰਦੇ ਆ। ਠੀਕ ਹੈ, ਆਪਣਾ ਕੰਮ ਇਹ ਹੈਗਾ ਧੁੱਪ ਧੁੱਪ ਵਾਲਾ ਤੇ ਤਾਕਤ ਤੁਕਤ ਆਉਂਦੀ ਹੈ। ਤੇ ਬਾਕੀ ਫਿਰ ਚਾਹ ਵੀ ਬਣਦੀ ਪਈ, ਚਾਹ ਵੀ ਪੀਂਦੇ ਆ। ਪੰਜ ਵੱਜ ਚੁੱਕੇ ਆ, ਦੇਖੋ ਸਾਢੇ ਕੁ ਪੰਜ ਵਜੇ ਆਪਾਂ ਨੂੰ ਇੱਥੋਂ ਤੁਰ ਪੈਣਾ ਕੱਲ੍ਹ ਦੀ ਤਰ੍ਹਾਂ ਹੀ। ਤੇ ਆਪਣਾ ਕੰਮ ਜਿਹੜਾ ਉਹ ਹੈਗਾ ਝੋਨੇ ਝੋਨੇ ਚੁਕਾ ਕੱਢਣਾ ਅੱਜ। ਵੱਟਾਂ ਵੁੱਟਾਂ ਮਾੜੀਆਂ ਮੋਟੀਆਂ ਰਹਿ ਗਈਆਂ, ਕੱਲ੍ਹ ਕੀਤੀਆਂ ਸੀ, ਉਹ ਰਹਿ ਗਈਆਂ, ਉਹ ਕਰਨੀਆਂ। ਠੀਕ ਹੈ, ਤੇ ਬਾਕੀ ਦਾ ਵਲੌਗ ਜਿਹੜਾ ਉਹ ਘਰੇ ਆ ਕੇ ਤੇ ਕੁਛ ਉੱਥੇ ਤੇ ਦੇਖਦੇ ਰਹੋ ਵਲੌਗ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕਰਦੇ ਹਾਂ ਕੰਟੀਨਿਊ। ਚਾਹ ਵਿੱਚ ਦੁੱਧ ਦੁੱਧ ਪਾਉਂਦੇ ਹਾਂ, ਹੋ ਗਈ ਚਾਹ ਤਿਆਰ। ਇਹਦਾ ਇੱਕ ਪੱਕਾ ਨਾਲ ਦੀ ਨਾਲ ਉਬਾਲਾ ਆਉਣ ਵਾਲਾ ਹਾਲੇ ਤਾਂ। ਲਓ ਜੀ, ਹੁਣ ਟਾਈਮ ਹੋ ਗਿਆ ਕੰਮ ਤੇ ਜਾਣ ਦਾ। ਤੇ ਬਾਹਰ ਤੁਹਾਨੂੰ ਦਿਖਾਉਂਦੇ ਹਾਂ, ਸਾਡਾ ਜਵਾਕ ਜੱਲੜ ਸਾਰਾ ਸੁੱਤਾ ਹੈਗਾ। ਇੱਧਰ ਦੇਖੋ, ਕਿਉਂ ਕੂਲਰ ਚੱਲਦਾ ਪਿਆ ਤੇ ਬਸ ਚੱਲੀਏ ਹੁਣ। ਚਲਦੀ ਸੀ ਹਵਾ ਅੱਜ ਥੋੜ੍ਹੀ ਥੋੜ੍ਹੀ। ਆਹ ਪਏ ਮੱਛਰਦਾਨੀ ਲਾ ਕੇ ਰੱਖਤੀ ਸਾਈਡ ਤੇ। ਚੱਕੀਏ ਤੇ ਚਲੀਏ।
ਕੰਨੀਆਂ ਵਾਲੀ ਲੇਬਰ ਰਹਿ ਗਈ, ਇੱਥੇ ਆ ਜਾਂਦੀ।
ਹੂੰ ਲੈ ਵੀ ਕੱਲ੍ਹ ਵਾਲੇ ਟਿਕਾਣੇ ਤੇ ਵੀ ਮਿੱਤਰੋ, ਘੱਟੋ ਘੱਟ ਸਾਢੇ ਅੱਠ ਦਾ ਟਾਈਮ ਹੋ ਚੁੱਕਿਆ। ਅਸੀਂ ਲੱਗੇ ਸੀ ਉਹ ਮੋਟਰ ਤੋਂ ਸਾਹਮਣੇ ਵਾਲੀ, ਤੇ ਆੜ ਕਾਫੀ ਲੰਮੀ ਸੀ, ਤੇ ਆਹ ਵੇਖ ਲਓ ਸਫਾਈ ਕਰਕੇ ਤੇ ਰੱਖਤੀ।
ਕਾਮਾ ਚਾਚਾ
ਤੇ ਵੀਡੀਓ ਉਦੋਂ ਸ਼ੁਰੂ ਕਰਨ ਲੱਗੇ ਹੀ ਸੀ,
ਉਹ ਰਹਿ ਗਿਆ, ਮੈਂ ਕਢਾ ਰਿਹਾ।
ਵੀਡੀਓ ਸ਼ੁਰੂ ਕੀਤੀ ਸੀ ਮੋਟਰਸਾਈਕਲ ਦੇ ਉੱਤੇ ਹੀ ਬੈਠ ਕੇ ਜਦੋਂ ਆਉਂਦੇ ਪਏ ਸੀ, ਤੇ ਉਹ ਮੈਨੂੰ ਲੱਗਾ ਪਹਿਲਾਂ ਵੀ ਆਹ ਬੰਦਾ ਆ ਜਿਹੜਾ ਬੈਠਾ ਗੋਰਾ ਇਹ ਆ, ਪਰ ਉਹ ਹੈਗਾ ਸੀ ਜ਼ਮੀਨ ਮਾਲਕ ਸੀ, ਤੇ ਮੈਂ ਉਵੇਂ ਹੀ ਵਿੱਚ ਪਾ ਤਾ, ਤੁਹਾਨੂੰ ਵੀਡੀਓ 'ਚ ਦਿਸੂਗਾ ਉਵੇਂ ਹੀ ਪਤਾ ਲੱਗ ਗਿਆ ਹੋਣਾ।
ਜ਼ਮੀਨ ਮਾਲਕ ਸਾਡਾ ਵੀ ਸਾਡੇ ਵਰਗਾ ਹੀ ਆ।
ਤੇ ਉਵੇਂ ਹੀ ਆਪਾਂ ਮੋਬਾਇਲ ਵਿੱਚ ਪਾ ਤਾ, ਤੇ ਫੇਰ ਆਇਆ ਬਾਅਦ 'ਚ ਗੋਰਾ ਬਾਈ। ਹੋਰ ਠੀਕ ਆ?
ਕਿਉਂ ਕਿਉਂ ਬਾਈ ਗੋਰੇ?
ਹਾਂਜੀ ਬਾਈ, ਵਧੀਆ ਜੀ, ਠੀਕ ਠਾਕ ਹੈ ਜੀ।
ਬਸ ਆਹ ਇੰਨੀ ਕੁ ਰਹਿ ਗਈ ਦੋਗੀ ਜੀ, ਤੇ ਕੱਢ ਕੇ ਤੇ ਚੱਲਦੇ ਆਂ ਕੈਲੇ ਆਉਣਾ ਘਾਹ ਚੱਕਦਾ ਸਾਰਾ। ਤੇ ਅੱਜ ਵੈਸੇ ਗੱਲ ਕਰੀਏ ਮੌਸਮ ਦੀ, ਮੌਸਮ ਵਧੀਆ ਕੱਲ੍ਹ ਨਾਲੋਂ, ਬੱਦਲ ਬੁੱਦਲ ਬਣੇ ਹੋਏ ਆ।
ਨਜ਼ਾਰੇ ਆ।
ਪਿਛਲੇ ਸਾਲ ਇੱਥੇ ਆਇਆ ਸੀ ਮੈਂ ਤੇ ਮੀਂਹ ਪੈ ਗਿਆ, ਅੱਜ ਵੀ ਉਹੀ ਬਣਿਆ ਤਾਂ ਪਿਆ ਸੀ ਕੰਮ, ਪਰ ਹਾਲੇ ਨਾ ਹੁਣ ਧੁੱਪ ਨਿਕਲੀ ਫਿਰ ਥੋੜ੍ਹੀ ਬਹੁਤੀ, ਬੱਦਲ ਤਾਂ ਹੈਗੇ ਆ ਤੇ ਟਲ ਗਿਆ ਵੈਸੇ।
ਡੇਢ ਦਿਨ ਹੀ ਹੋਇਆ ਸੀ, ਟਲ ਗਿਆ ਤੇ ਪਾਸੇ ਆਸੇ ਨਾ ਪੈ ਗਿਆ ਨਾਰਾਜ਼
ਹਾਂ ਚਲੋ ਜੀ,
ਹਨਾ।
ਉਹਦੀ ਵੀ ਬਣਾ ਲਾ ਵੀ ਘਾਹ ਵੱਢਿਆ ਤੇ ਮਗਰ ਸਪਰੇਅ ਕਰੀ ਜਾਂਦਾ।
ਹਾਂ ਸਪਰੇਅ ਤਾਂ ਨਾਲ ਦੀ ਨਾਲ ਹੋਈ ਜਾਂਦੀ ਆ, ਬੰਦਾ ਇੱਕ ਛੱਡਿਆ ਹੋਇਆ, ਮੰਨ ਲਓ ਆ ਜਿਵੇਂ ਘਾਹ ਹੁਣ ਵੱਢਿਆ ਜਾਂਦਾ, ਚੱਕਿਆ ਜਾਂਦਾ ਤੇ ਇਹਦੇ 'ਤੇ ਸਪਰੇਅ ਹੋਈ ਜਾਂਦੀ। ਉਹ ਮੈਂ ਤੁਹਾਨੂੰ ਜ਼ੂਮ ਕਰਕੇ ਥੋੜ੍ਹਾ ਦਿਖਾਵਾਂ ਇੱਥੋਂ, ਇੱਕ ਉਹ ਜਾਂਦਾ ਆਏ,
ਵੀ ਇਹ ਸਾਡੀ ਇਹ ਸਾਡੀ ਤੂੰ ਕਹ ਸੱਤੂ ਜ਼ਿੰਮੇਦਾਰੀ ਆ,
ਜ਼ਿੰਮੇਵਾਰੀ ਪੂਰੀ ਹੈ।
ਜ਼ਿੰਮੇਦਾਰੀ ਸਾਡੀ ਪੂਰੀ ਆ।
ਹੁਣ ਅਸੀਂ ਜਾਣਾ ਇੱਧਰ ਅਗਲੇ ਖੇਤ, ਇੱਥੋਂ ਕੰਮ ਨਿਬੜ ਗਿਆ, ਤੇ ਜਿਹੜਾ ਬਾਅਦ 'ਚ ਹੱਥ ਹੁੱਥ ਮਾਰਨਾ ਇਹਦੇ 'ਚ, ਘਾਹ ਘੂਹ ਕੱਢਣਾ, ਉਹ ਬਾਅਦ 'ਚ ਵੱਟਾਂ ਸਾਰੀਆਂ ਕੱਢ ਕੇ। ਚਲੋ ਜੀ, ਲੈ ਵੀ ਆ ਇੱਦਾਂ ਕਰਕੇ ਵੱਟ ਕੱਢ ਕੇ ਤੇ ਨਾਲ ਦੀ ਨਾਲ ਸਪਰੇਅ। ਵੀ ਇੱਥੇ ਆ ਗਏ ਆ ਮੋਟਰ ਤੇ, ਆ ਪਿਆ ਮੰਜਾ, ਤੇ ਵੱਢੀਏ ਵੱਟਾਂ ਤੇ ਕੰਮ ਸ਼ੁਰੂ ਕਰੀਏ।
ਦੁਪਹਿਰੇ ਲਿਆਵਾਂਗੇ,
ਪਹਿਲਾਂ
ਦੁਪਹਿਰੇ ਲਿਆਵਾਂਗੇ, ਜਾਵਾਂਗੇ ਦੁਪਹਿਰੇ ਲਿਆ।
ਵੱਟਾਂ ਵੁੱਟਾਂ ਇੱਧਰ ਵੀ ਪਹਿਲਾਂ ਵੱਟਾਂ ਹੀ ਕੱਢਣੀਆਂ ਵਾ।
ਆਪ ਮਲਾਂ ਲਿਆ ਕਰ।
ਛੇਤੀ ਕੱਢ ਲਗੇ ਦਵਾ ਦਾ। ਨਹਾਉਣ ਲੱਗੇ ਆ ਹੁਣ ਤਾਂ, ਨਹਾਉਣ ਲੱਗੇ ਆ, ਠੰਡੇ ਹੋਣ ਲੱਗੇ ਆ। ਪਾਣੀ ਕਿੱਧਰੋਂ ਦੀ ਭੇਜਤਾ ਐਨ, ਹਵਾ ਚੱਲ ਪਈ, ਨਿਕਲ ਚੱਲ। ਇੱਕ ਟੈਂਕੀ ਰਹਿ ਗਈ ਆ, ਉਹ ਕਰਨ ਚੱਲਿਆ ਬਾਈ। ਧੜਕਣਾਂ ਆ ਗਈਆਂ ਅਜੇ ਤਾਂ, ਧੜਕਣ ਵੱਧ ਗਈ।
ਆਪ ਵੀ
ਲੈ ਵੀ ਜੋਤਾ ਪੂਰਾ ਕਰਕੇ ਘਰੇ ਆ ਗਏ ਆ ਤੇ ਬਹੁਤ ਜ਼ਿਆਦਾ ਗਰਮੀ ਸੀ ਅੱਜ ਫਿਰ। ਗਰਮੀ ਤਾਂ ਚੱਲ ਐਂ ਚੱਲੀ ਹੀ ਜਾਣੀ ਆ। ਆਪਾਂ ਉਹਦਾ ਪਾਣੀ ਪੂਣੀ ਪਾਈਏ ਕੂਲਰ 'ਚ ਕੱਲ੍ਹ ਵਾਂਗੂ ਤੇ ਰੈਸਟ ਕਰੀਏ। ਡੇਢ ਵੱਜ ਗਿਆ ਪੂਰਾ। ਹਾਂਜੀ ਗਾਇਸ, ਲਾਈਟ ਦੇ ਵਾਰ-ਵਾਰ ਕੱਟ ਲੱਗਣ ਕਰਕੇ ਨਾ ਰੈਸਟ ਵੀ ਨਹੀਂ ਹੋ ਪਾਈ। ਆਹ ਵੇਖੋ ਕਿਵੇਂ ਕੱਪੜੇ ਕੁੱਪੜੇ ਲਾਹ ਕੇ ਬੈਠਾ, ਬਾਕੀ ਹੋਰ ਕੱਪੜੇ ਸੀ ਆ ਪਾ ਤੇ ਤੇ ਧੋ ਕੇ ਤੇ ਘੱਟੋ ਘੱਟ ਸਾਢੇ ਪੰਜ ਦਾ ਟਾਈਮ ਹੋ ਗਿਆ ਤੇ ਪਸੀਨਾ ਉਵੇਂ ਹੀ ਆ ਚੱਲੀ ਜਾਂਦਾ ਪੱਖਾ। ਬੱਦਲ ਜਿਹਾ ਬਣਿਆ ਹੋਰ ਹੀ ਹਿਸਾਬ ਦੇ, ਗੁੰਮ ਜਿਹਾ ਵੱਜਿਆ ਹੋਇਆ ਪੂਰਾ। ਧੁੱਪ ਵੀ ਆ ਵੇਖ ਬਹੁਤ ਘੱਟ ਹੈ ਤੇ ਹਵਾ ਹਵਾ ਬਹੁਤ ਘੱਟ ਚੱਲਦੀ, ਪਹਿਲਾਂ ਚੱਲਦੀ ਰਹੀ, ਹੁਣ ਰੁਕ ਗਈ। ਲਓ ਜੀ, ਹੁਣ ਇੱਕ ਵਾਰੀ ਲੈ ਕੇ ਆਈਏ ਦਵਾਈ, ਸਾਢੇ ਛੇ ਦਾ ਟਾਈਮ ਹੋ ਚੁੱਕਾ, ਦਵਾਈ ਲੈ ਕੇ ਆਈਏ। ਦੋ ਮਹੀਨੇ ਹੋ ਗਏ ਮੈਨੂੰ ਨਾ, ਹਾਂ, ਪੇਟ ਦੀ ਪ੍ਰੋਬਲਮ ਹੈਗੀ। ਪਹਿਲਾਂ ਧਰਨ ਪਈ ਹੋਈ ਸੀ ਤੇ ਉਸ ਦਿਨ ਚਾਰ ਕੁ ਦਿਨ ਪਹਿਲਾਂ ਦਵਾਈ ਲਈ ਤੇ ਕਹਿੰਦਾ ਵੀ ਧਰਨ ਤਾਂ ਠੀਕ ਆ ਤੇ ਪਰ ਦਵਾਈ ਕਹਿੰਦਾ ਖਾਣੀ ਪਊਗੀ, ਤੇ ਮੈਂ ਕਿਹਾ ਚੱਲ ਠੀਕ ਆ, ਹੁਣ ਖਾ ਲਈ ਇੱਕ ਵਾਰ ਦੋ ਤਿੰਨ ਦਿਨ ਦਵਾਈ, ਹਾਲੇ ਫਰਕ ਨਹੀਂ ਪਿਆ ਤੇ ਹੁਣ ਅੱਜ ਫੇਰ ਲੈ ਕੇ ਆਉਂਦੇ ਹਾਂ, ਪੈ ਜੂਗਾ ਫਰਕ ਹੌਲੀ ਹੌਲੀ, ਕਿਉਂਕਿ ਲੰਮੀ ਪ੍ਰੋਬਲਮ ਦੋ ਮਹੀਨਿਆਂ ਦੀ ਚੱਲ ਰਹੀ ਸੀ ਨਾ ਪੇਟ ਦੀ, ਤਾਂ ਕਰਕੇ ਗਰਮੀ 'ਚ ਬਹੁਤ ਔਖਾ ਰਿਹਾ, ਪੂਤਨੇ ਦੇ ਸੀਜ਼ਨ ਵੀ ਬਹੁਤ ਔਖਾ ਰਿਹਾ, ਹੁਣ ਵੀ ਮਤਲਬ ਉਵੇਂ ਹੀ ਆ। ਤੇ ਲੈ ਕੇ ਆਵਾਂ ਪਹਿਲਾਂ ਦਵਾਈ, ਫਿਰ ਦੇਖਦੇ ਹਾਂ, ਠੀਕ ਹੈ। ਹਾਂਜੀ ਗਾਇਸ, ਪੂਰੀ ਸ਼ਾਮ ਪੈ ਚੁੱਕੀ ਤੇ ਮੈਂ ਦਵਾਈ ਲੈਣ ਗਿਆ ਸੀ ਤੇ ਡਾਕਟਰ ਮਿਲਿਆ ਨਹੀਂ, ਵਿਹਲਾ ਮੁੜ ਕੇ ਆ ਗਿਆ ਤੇ ਲਵਾਂਗੇ ਦਵਾਈ ਹੁਣ ਕੱਲ੍ਹ ਨੂੰ ਹੀ। ਤੇ ਤੇ ਬਾਕੀ ਇੱਧਰ ਆਪਣਾ ਜਿਹੜਾ ਖਾਣਾ ਪੀਣਾ ਬਣ ਗਿਆ ਵਾ, ਰੋਟੀਆਂ ਪੱਕ ਗਈਆਂ, ਦਾਲ ਬਣ ਗਈ ਹੈ। ਇੱਧਰ ਵਾਹਿਗੁਰੂ ਦਾ ਚੱਲਦਾ ਪਿਆ ਵਾ ਜਾਪ। ਤੇ ਹੁਣ ਲਾਉਣੀ ਆਪਾਂ ਇੱਥੇ ਧੂਣੀ, ਆੜ ਚੱਕ ਕੇ ਲਾਉਣੇ ਆ। ਮੱਛਰ ਆ ਗਿਆ ਵਾ ਉੱਪਰ, ਬਲਬ ਜਗ ਪਿਆ ਵੇ। ਜਦੋਂ ਨੂੰ ਕੰਮ ਕਰੂਗਾ ਉਦੋਂ ਪਹਿਲਾਂ ਆਪਾਂ ਮੱਛਰ ਮੁੱਛਰ ਸਾਰਾ ਭਜਾ ਦਿੰਦੇ ਹਾਂ, ਠੀਕ ਹੈ। ਇੱਕ ਇੱਧਰ ਲਾ ਦਿੰਦੇ ਹਾਂ ਧੂਣੀ, ਇੱਕ ਇੱਧਰ। ਬਾਕੀ ਪਹਿਲੇ ਉੱਥੇ ਲਾ ਕੇ ਦੇਖਦੇ ਹਾਂ, ਕਿਉਂਕਿ ਜਿਹੜੀ ਉੱਥੇ ਵਾਲੀ ਜੇ ਐਂ ਨੂੰ ਆ ਗਈ ਤਾਂ ਫਿਰ ਠੀਕ ਹੈ, ਜੇ ਪਰੇ ਨੂੰ ਗਈ ਫਿਰ ਇੱਕ ਇੱਧਰ ਲਾਉਣੀ ਪੈਣੀ ਆ। ਇਹ ਕੰਮ ਕਰਦੇ ਹਾਂ ਪਹਿਲਾਂ। ਆਹ ਲੈ ਕੇ ਆਇਆ ਸੀ, ਸਲਾਬੀਆਂ ਹੋਈਆਂ ਥੱਲੋਂ, ਉੱਥੇ ਪਿਆ ਤਾਂ ਬਹੁਤ ਆ ਇੱਦਾਂ ਦਾ, ਮੈਂ ਦਿਖਾਉਣਾ ਕਿੱਥੇ ਆ। ਵੈਸੇ ਮਾੜਾ ਮੋਟਾ ਟਾਈਮ ਹੋਵੇ ਨਾ, ਜਦ ਤੇ ਥਾਂ ਹੈ ਨਹੀਂ ਰੱਖਣ ਨੂੰ, ਨਹੀਂ ਤਾਂ ਕਿਤੇ ਥਾਂ ਹੁੰਦਾ ਨਾ ਘੱਟੋ ਘੱਟ ਪੰਜ ਸੱਤ ਪੰਡਾ ਰੱਖ ਲੈਣੀ ਹੈ। ਉਹ ਵੇ ਪਿਆ ਕਿੰਨਾ, ਉਹ ਸਾਹਮਣੇ ਢੇਰ ਲੱਗਿਆ।
ਇਹਨੂੰ ਮਾੜੀ ਜਿਹੀ ਹਵਾ ਫੇਰ ਆ ਕੇ ਤੇ ਰੱਖ ਲੈਂਦੇ। ਸਿਆਲਾਂ 'ਚ ਬਹੁਤ ਵਧੀਆ ਕੰਮ ਦੇਣਾ ਸੀ ਇਹਨੇ। ਚਲੋ ਕੋਈ ਨਹੀਂ, ਇੱਕ ਭਾਂਡੇ ਹੋਰ ਲਿਆ ਕੇ ਰੱਖਦੇ ਨੇ ਉੱਤੇ, ਜਿੰਨਾ ਟਾਈਮ ਕੱਢ ਕੇ ਮੱਝਾਂ ਨੂੰ ਤਾਂ ਬਚਾਈਏ ਮੱਛਰ ਤੋਂ, ਠੀਕ ਹੈ ਨਾ। ਇਹਨੂੰ ਸਿੱਧਾ ਅੱਗ ਨਹੀਂ ਲੱਗਣੀ, ਪਹਿਲਾਂ ਭੂਕਾਂ ਜਿਹੜੀਆਂ ਲਸਣ ਦੀਆਂ ਲਿਆਉਣੀਆਂ ਪੈਣੀਆਂ, ਕਿਉਂਕਿ ਨਾ ਸਲਾਬਾ ਆਇਆ ਹੋਇਆ। ਦੇਖ ਲੈਂਦੇ ਹਾਂ ਬਾਕੀ ਲਾ ਕੇ, ਜੇ ਲੱਗ ਗਈ ਤਾਂ ਠੀਕ ਆ, ਫਿਰ ਤਾਂ ਇੱਥੇ ਰੱਖੀਏ ਚੱਕ। ਲਓ ਜੀ, ਇੱਦਾਂ ਦੇ ਹਾਲ ਤਾਂ ਸਾਰੀ ਦਿਹਾੜੀ ਆ ਪਸੀਨੋ ਪਸੀਨੀ ਵਾਲੇ। ਤੇ ਆਹ ਦੇਖੋ, ਆਹ ਲੱਗ ਗਿਆ ਇੱਕ ਤੇ ਆਹ ਲੱਗ ਗਿਆ ਦੂਜਾ। ਉਹ ਉਹਦਾ ਉਰੇ ਨੂੰ ਮੁੜਿਆ ਆਉਂਦਾ, ਐਂ ਤਾਂ ਇੱਧਰ ਨੂੰ, ਇਹ ਕੀ ਚੱਕਰ? ਉਹ ਵੀ ਉਰੇ ਨੂੰ ਆ ਗਿਆ, ਆ ਵੀ ਆ ਗਿਆ। ਲਓ ਜੀ, ਹੁਣ ਆਰਾਮ ਨਾਲ ਬੈਠਣਗੀਆਂ ਇੱਕ ਤਿੰਨ ਚਾਰ ਘੰਟੇ ਤਾਂ ਪੂਰੇ ਵਧੀਆ। ਫਿਰ ਉਸ ਤੋਂ ਬਾਅਦ ਆਊਗਾ ਆ ਜਿਹੜਾ ਇੱਥੇ ਫਿਰਦਾ ਨਾ, ਇਹਨੂੰ ਲਿਆਈਏ ਧੂੰਏਂ ਨੂੰ ਐ ਨੂੰ, ਤੇ ਇਹ ਵੀ ਉਡਾਈਏ। ਇੱਥੇ ਹੈਗਾ ਬਲਬ ਵੀ ਉੱਪਰੋਂ ਲੱਗਿਆ ਆ, ਧੂਣਾ ਵੀ ਲਾ ਤਾ, ਫਿਰ ਜਾ ਕੇ ਆਰਾਮ ਆਉਂਦਾ ਮੱਝਾਂ ਨੂੰ। ਉਹ ਲਾਈਟ ਬੰਦ ਕਰੀਏ ਮੋਬਾਇਲ ਦੀ ਤੇ ਵਲੌਗ ਦਾ ਕਰੀਏ ਦੀ ਐਂਡ, ਠੀਕ ਹੈ। ਵਲੌਗ ਦਾ ਕਰੀਏ ਐਂਡ ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ। ਉਹ ਜਦੋਂ ਸਵੇਰੇ ਸਵੇਰੇ ਇੱਥੇ ਬੈਠੀ ਦਾ ਨਾ, ਸਾਢੇ ਕੁ ਚਾਰ ਦਾ, ਪੰਜ ਦਾ ਟਾਈਮ ਹੁੰਦਾ ਉਦੋਂ ਜਦੋਂ ਵਲੌਗ ਸਟਾਰਟ ਕਰੀਦਾ, ਪੰਜ ਵਜੇ ਆਪਣਾ ਵਲੌਗ ਸਟਾਰਟ ਹੋ ਜਾਂਦਾ। ਇੱਦਾਂ ਗਰਮੀ ਆਉਂਦੀ ਆ ਜਿਵੇਂ ਆਹ। ਹੁਣ ਤਾਂ ਚੱਲ ਪੱਖਾ ਨਹੀਂ ਚੱਲਦਾ, ਮਾੜਾ ਮੋਟਾ ਸੁਕਾ ਦਿੰਦਾ ਪੱਖਾ, ਪੱਖਾ ਬੰਦ ਪਿਆ ਵਾ। ਤੇ ਠੀਕ ਆ ਫਿਰ, ਜੇ ਇੱਥੋਂ ਤੱਕ ਵੀਡੀਓ ਦੇਖ ਲਈ ਆ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਤੇ ਜੇਕਰ ਕੋਈ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਆ ਨੈਕਸਟ ਵੀਡੀਓ 'ਚ। Okay, bye.